ਲੈ ਤਾਈ ਤੇ ਧੁੱਪ ਸੇਕਣ ਡਈ ਆ, ਨਹਾ ਧੋ ਕੇ ਬੈਠੀ ਰਹਿੰਦਾ।
ਹਾਂ ਬੈਠੀ ਮੈਂ ਤਾਂ ਨਹਾ ਧੋ ਕੇ।
ਸਤਿ ਸ੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਪੁੱਤ। ਨੂੰਹ ਰਾਣੀ ਮੇਰੀ ਤਾਂ ਕੰਮ ਨਹੀਂ ਕਰਨ ਦਿੰਦੀ ਮੈਨੂੰ, ਤੇ ਮੈਂ ਨਹਾ ਧੋ ਕੇ ਹੀ ਬਹਿਣਾ ਵਾ, ਉਹੋ ਹੀ ਸਾਰਾ ਕੰਮ ਵਿਚਾਰੀ ਕਰਦੀ ਆ।
ਚੱਲ ਵਧੀਆ ਵਾ, ਫਿਰ ਕੀ ਕਰਦੀ ਆ, ਤੇ ਜੇ ਲਾਗੇ ਹੁਣ ਲਿਆਂਦਾ ਤੇ ਕਰਨਾ ਹੀ ਆ ਉਹਨੇ ਕੰਮ।
ਆ ਇਸੇ ਕਰਕੇ ਮੈਂ ਚਲੋ ਆਪਣੇ ਗੱਲ ਨਾਲ ਲਾ ਲਏ ਵੀ ਚੱਲ ਮੇਰਾ ਕੋਈ ਸਹਾਰਾ ਹੈ ਨਹੀਂਗਾ।
ਚੱਲ ਤਾਈ ਛੱਡ ਇਹਨਾਂ ਗੱਲਾਂ ਨੂੰ, ਮੈਂ ਤੇ ਨਾ ਵਿਹਲੀ ਬੈਠੀ ਸੀ ਤੇ ਮੈਂ ਕਿਹਾ ਚੱਲ ਤਾਈ ਵੱਲ ਮੈਂ ਗੇੜਾ ਮਾਰ ਹੀ ਆਵਾਂ।
ਅੱਛਾ, ਅੱਜ ਤੈਨੂੰ ਤਾਈ ਦਾ ਕਿੱਦਾਂ ਚੇਤਾ ਆ ਗਿਆ? ਉਦਾਂ ਤੇ ਤਾਈ ਦੇ ਲਾਗੋਂ ਮੈਂ ਲੰਘਦੀ ਤੇ ਤੂੰ ਪਰਾਂ ਨੂੰ ਮੂੰਹ ਕਰਦੀ, ਸੱਤਾਂ ਰੰਗਾਂ ਦਾ ਮੂੰਹ ਬਣਾਉਣੀ ਆ। ਜੇ ਤਾਈ ਘਰ ਜਾਂਦੀ ਤੇ ਤਾਂ ਨੀ ਤੂੰ ਕਿਤੇ ਬਹਿ ਜਾ ਖਲੋ ਜਾਂਦੀ, ਤੂੰ ਪਰਾਂ ਪਰਾਂ ਸਗੋਂ ਫਿਰਦੀ ਤੇ ਮੱਥੇ ਤੇ ਤੇਰੇ ਤੀੜੀਆਂ ਪੈਂਦੀਆਂ। ਹੁਣ ਤਾਈ ਵੱਲ ਚੰਗੀ ਲੱਗਦੀ ਤਾਈ, ਹੁਣ ਆ ਗਈ ਤੂੰ ਤਾਈ ਵੱਲ।
ਆਹੋ ਤਾਈ, ਹੁਣ ਤੂੰ ਮੈਨੂੰ ਚੰਗੀ ਲੱਗਦੀ ਆ ਤਾਂ ਹੀ ਤੇ ਮੈਂ ਆਈ ਆ। ਆ ਭਾਈ ਆਇਆ ਸੀ ਸੂਟਾਂ ਵਾਲਾ ਤੇ ਮੈਂ ਤੇਰੇ ਵਾਸਤੇ ਸੂਟ ਲੈ ਕੇ ਆਈ ਆ।
ਸੂਟ ਤੇ ਮੈਂ ਅੱਗੇ ਤਿੰਨ ਚਾਰ ਲਿਆਈ, ਦੋ ਉਹਦੇ ਲਿਆਈ, ਦੋ ਮੈਂ ਆਪਣੇ ਲਿਆਈ। ਮੈਂ ਸਗੋਂ ਸੀਨੇ ਦੇਣ ਜਾਣਾ, ਮੇਰੇ ਕੋਲ ਤਾਂ ਆਪਣੇ ਸੂਟ ਵਾਧੂ ਆ ਤੇ ਮੈਂ ਸੂਟ ਕੀ ਕਰਨਾ?
ਤੇ ਫਿਰ ਕੀ ਤਾਈ, ਤੇਰਾ ਘਰ ਪਏ ਸੂਟ ਤੇ ਹੁਣ ਮੈਂ ਲੈ ਕੇ ਆਈ ਆ, ਇੱਕੋ ਜਿਹੇ ਸੂਟ ਲਏ ਆ, ਬਸ ਮਾੜਾ ਜਿਹਾ ਰੰਗਾਂ ਦਾ ਫਰਕ ਆ, ਤੇ ਨੌ ਸੱਸ ਸਵਾ ਕੇ ਪਾਵਾਂਗੇ।
ਲੈ ਗੁਰਮੀਤ, ਤੂੰ ਮੈਨੂੰ ਕਦੋਂ ਦੀ ਆਪਣੀ ਸੱਸ ਬਣਾ ਲਿਆ ਵਾ?
ਲੈ ਤਾਈ, ਹਾਂ ਕਿਹੜੀ ਗੱਲ ਕੀਤੀ ਓ, ਤੇ ਤੂੰ ਸੱਸ ਸਾਡੀ ਤੇ ਸੱਸ ਹੀ ਰਹਿਣਾ ਵਾ, ਜਦੋਂ ਹੈ ਘਰ ਦੇ ਵਿੱਚ ਵੱਡੀਆਂ ਤੇ ਹੁਣ ਤੈਨੂੰ ਸੱਸ ਹੀ ਕਹਿਣਾ ਵਾ ਅਸੀਂ।
ਅੱਛਾ, ਹੁਣ ਤੈਨੂੰ ਅਕਲ ਆ ਗਈ ਹੈ ਫਿਰ ਉਹਨਾਂ ਵੱਲ ਵੇਖ ਕੇ ਵੀ ਮੈਂ ਵੀ ਹੁਣ ਉਹਨੂੰ ਸੱਸ ਬਣਾ ਹੀ ਲਵਾਂ।
ਤੇ ਲੈ ਤਾਈ, ਤੂੰ ਕੱਲੀ ਪੰਮੋ ਦੀ ਸੱਸ ਬਣਨਾ ਵਾ, ਤੂੰ ਮੈਨੂੰ ਨੀ ਵਿਆਹ ਕੇ ਲਿਆਈ, ਮੇਰੀ ਵੀ ਤੇ ਸੱਸ ਹੀ ਆ।
ਲਿਆਈ ਤੇ ਤਾਂ ਇਹਨੂੰ ਵਿਆਹ ਕੇ ਹਾਂ, ਪਰ ਤੂੰ ਮੇਰੀ ਬਣੀ ਨਹੀਂ ਨਾ।
ਜੇ ਹੁਣ ਮੈਂ ਬਣ ਡਈ ਆ ਤੇ ਤਾਂ ਵੀ ਤੂੰ ਮੈਨੂੰ ਗੱਲਾਂ ਕਰਨ ਡਈ। ਹੁਣ ਵੇ ਮੈਂ ਸੂਟ ਲੈ ਕੇ ਆਈ ਤੇਰੇ ਵਾਸਤੇ, ਤੇ ਜੇ ਮੈਂ ਤੇਰੀ ਨੂੰਹ ਬਣੀ ਆ ਤੇ ਤਾਂ ਹੀ ਲੈ ਕੇ ਆਈ ਆ।
ਚੱਲ ਠੀਕ ਵਾ, ਸਵਾ ਲੈਨੀ ਆ ਫਿਰ ਸੋਹਣਾ ਸੂਟ ਤੇ ਓਦਾਂ।
ਤਾਈ ਇਹ ਹੁਣ ਪੇਟੀ 'ਚ ਨਾ ਰੱਖ ਛੜੀ, ਤੈਨੂੰ ਸਵਾ ਕੇ ਪਾਵੀਂ ਇਹਨੂੰ।
ਨਹੀਂ ਸਵਾ ਲੂੰਗੀ ਮੈਂ, ਹੁਣ ਤੂੰ ਲਿਆਈ ਤੇ ਹੁਣ ਸਵਾਉਣਾ ਹੀ ਪੈਣਾ ਮੈਨੂੰ।
ਤੇ ਨਾਲੇ ਤਾਈ ਤੇਰੇ ਨਾਲ ਇੱਕ ਗੱਲ ਕਰਨੀ ਸੀ ਮੈਂ।
ਕਿਹੜੀ ਗੱਲ ਕਰਨੀ ਹੁਣ ਦੱਸ? ਕੋਈ ਗੱਲ ਚੰਗੀ ਕਰੀ, ਉਹੋ ਜਿਹੀ ਨਾ ਕਰਦੀ ਹੁਣ ਤਾਈ ਦੇ ਨਾਲ ਗੱਲ।
ਚੰਗੀ ਤੇ ਮੈਂ ਕਰੂੰਗੀ, ਆ ਪੰਮੋ ਨੂੰ ਤੇ ਗੁਰਨਾਮ ਨੂੰ ਤੇ ਚੱਲ ਤੂੰ ਰੱਖਣਾ ਸੀ, ਉਹ ਤੇ ਤੇਰੇ ਆਪਣੇ ਆ, ਤੇ ਆ ਇਹਦੀ ਮਾਂ ਕੱਲ ਹੀ ਰੱਖ ਲਈ ਆ ਨਾਲ ਤੂੰ, ਇਹ ਚੰਗੀ ਲੱਗਦੀ ਆ ਤਾਈ ਕੁੜਮਾਂ ਦੇ ਘਰ ਬੈਠੀ? ਚੱਲ ਆਹੀ ਕੀ ਲੈਣਾ ਇਹਨਾਂ ਗੱਲਾਂ ਨੂੰ, ਤੇ ਮੈਂ ਜਾਨੀ ਆ ਚੰਗਾ ਹੁਣ।
ਦੀਦੀ ਚਾਹ ਲੈ ਕੇ ਆਈ ਹਾਂ।
ਨਹੀਂ ਚਾਹ ਨੀ ਮੈਂ ਪੀਣੀ, ਮੈਂ ਤਾਈ ਵੱਲ ਆਈ ਹਾਂ।
ਤਾਈ ਜੀ ਇਹ ਕੀ ਕਹਿਣ ਡਏ ਸੀਗੇ? ਕਿਹਨੂੰ ਆਖਣ ਡਏ ਸੀਗੇ ਵੀ ਚੰਗੀ ਲੱਗਦੀ ਇੱਥੇ ਬੈਠੀ?
ਭੈਣ ਜੀ ਨੂੰ ਆਖਣ ਡਈ ਸੀ ਵੀ ਇਹ ਚੰਗੀ ਲੱਗਦੀ ਇੱਥੇ ਬੈਠੀ, ਆਂਦੀ ਇਹਨਾਂ ਦੋ ਤੇ ਆਪਣੇ ਹੈਗੇ, ਇਹ ਤੇ ਤੂੰ ਭਾਲੇ ਹੀ ਇੱਥੇ, ਤੇ ਉਹਨੂੰ ਵੀ ਤੂੰ ਨਾਲ ਹੀ ਭਾਲ ਲਿਆ ਵਾ।
ਤਾਈ ਜੀ, ਗੱਲਾਂ ਤੇ ਲੋਕਾਂ ਨੇ ਕਰਨੀਆਂ ਹੀ ਕਰਨੀਆਂ ਵਾਂ, ਕਿਉਂਕਿ ਇੱਕ ਤੇ ਮੇਰੀ ਮਾਂ ਹੈ ਮਤਰਈ ਤੇ ਦੂਜਾ ਉਹਦਾ ਕੋਈ ਪੁੱਤ ਨਹੀਂ ਹੈਗਾ। ਜੇ ਰੱਬ ਨੇ ਸਾਨੂੰ ਵੀ ਕੋਈ ਵੀਰ ਦਿੱਤਾ ਹੁੰਦਾ ਨਾ, ਤੇ ਉਹ ਆਪਣੇ ਘਰੇ ਹੀ ਰਹਿੰਦੀ ਆ। ਪਰ ਹੁਣ ਇੱਕ ਗੱਲ ਹੈਗੀ ਆ, ਭਾਵੇਂ ਉਹ ਬਗਾਨੀ ਤੇ ਭਾਵੇਂ ਉਹ ਆਪਣੀ, ਲੈ ਜਾ ਕੇ ਉਹਦੇ ਕੋਲ ਮੈਂ ਹੀ ਆ, ਮੇਰੇ ਕੋਲ ਹੀ ਉਹਨੇ ਆਉਣਾ ਵਾ। ਤੇ ਜੇ ਤੁਹਾਨੂੰ ਵੀ ਉਹਦੀਆਂ ਗੱਲਾਂ ਦੀ ਨਾਰਾਜ਼ਗੀ ਆ ਤੇ ਫਿਰ ਤੁਸੀਂ ਦੱਸ ਦਿਓ, ਮੈਂ ਉਹਨਾਂ ਨੂੰ ਘਲਾ ਦਿੰਨੀ ਆ ਇੱਥੋਂ।
ਨਹੀਂ ਪੁੱਤ, ਮੈਨੂੰ ਤੇ ਕੋਈ ਨਾਰਾਜ਼ਗੀ ਨਹੀਂ ਉੱਤੇ। ਉਹ ਕੀ ਦੋ ਰੋਟੀਆਂ ਹੀ ਸਾਡੀਆਂ ਖਾਣ ਡਈ ਆ, ਹੋਰ ਉਹ ਕੀ ਖਾਣ ਡਈ ਵਿਚਾਰੀ। ਉਹ ਤੇ ਐਵੇਂ ਗੁਰਮੀਤ ਨਾ ਮੇਰੇ ਜ਼ਖਮਾਂ ਤੇ ਲੂਣ ਹੀ ਪਾਉਣ ਆਈ ਇੱਕ।
ਚਲੋ ਆ ਲੈ ਲਓ ਚਾਹ, ਪੀ ਲਓ ਘੁੱਟ। ਉਹਨੇ ਤੇ ਪੀਤੀ ਨਹੀਂ, ਮੈਂ ਤੇ ਬਣਾ ਕੇ ਲਿਆਈ ਸੀ।
ਆ ਪੱਠੇ ਪਾਉਣ ਲੱਗਿਆ ਤੇ ਕੱਪੜੇ ਲਾ ਲਿਆ ਕਰੋ।
ਉਹ ਕੁਛ ਨਹੀਂ ਹੋ ਜਾਂਦਾ ਕੱਪੜਿਆਂ ਨੂੰ, ਜਾਂ ਤੇ ਆਪ ਪਾ ਲਿਆ ਕਰ ਤੇ ਜਾਂ ਮੈਨੂੰ ਨੋਕਾ ਟੋਕਿਆ ਨਾ ਕਰ ਬਹੁਤਾ। ਤੇ ਜਿੱਧਰ ਗਈ ਸੀ ਕੀ ਕੰਮ ਕਰਕੇ ਆਈ ਆ?
ਲੈ ਜਿੱਧਰ ਗਈ ਗੁਰਮੀਤ ਜਾਵੇ ਤੇ ਭਲਾ ਕੰਮ ਨਾ ਹੋਵੇ। ਦੇ ਆਈ ਤਾਈ ਨੂੰ ਸੂਟ ਮੈਂ। ਪਹਿਲਾਂ ਤੇ ਮੈਨੂੰ ਲਾਗੇ ਨਹੀਂ ਲੱਗਣ ਦਿੰਦੀ, ਸੁਣਾਉਂਦੀ ਸੀ ਖਰੀਆਂ ਖਰੀਆਂ, ਤੇ ਪਰ ਮੈਂ ਵੀ ਮਿੱਠੀਆਂ ਮਿੱਠੀਆਂ ਗੱਲਾਂ ਚ ਉਹਨੂੰ ਲੈ ਹੀ ਆਈ ਉਹਨੂੰ।
ਤੇ ਪੰਮੋ ਕਿੱਥੇ ਸੀ?
ਆਈ ਸੀ ਜਦੋਂ ਮੈਂ ਤੁਰਨ ਲੱਗੀ ਉਦੋਂ ਚਾਹ ਲੈ ਕੇ, ਪਰ ਮੈਂ ਨਹੀਂ ਪੀਤੀ। ਮੈਂ ਮੈਂ ਨਹੀਂ ਚਾਹ ਪੀਣੀ ਹੈਗੀ, ਮੈਂ ਚੱਲੀ ਆ। ਮੈਂ ਤਾਈ ਵੱਲ ਆਈ ਹਾਂ ਕੰਮ ਸੂਟ ਦੇਣ ਵਾਸਤੇ।
ਤੇ ਮੇਰੀ ਗੱਲ ਸੁਣ ਲਾ, ਹਰ ਵਾਰੀ ਨਾ ਫੇਲ ਹੁੰਦੇ ਆ ਕੋਈ ਵੀ ਕੰਮ ਕਰਦੇ ਆ, ਤੇ ਇਸ ਵੇਲੇ ਨਾ ਹੁਣ ਜੋ ਵੀ ਕਰਨਾ ਵਾ ਵਧੀਆ ਤਰੀਕੇ ਨਾਲ ਕਰੀ। ਪੰਮੋ ਨੂੰ ਮਾਸਾ ਸ਼ੱਕ ਨਹੀਂ ਹੋਣਾ ਚਾਹੀਦਾ। ਤਾਈ ਦਾ ਵੀ ਨਾ ਪੂਰਾ ਦਿਮਾਗ ਕੰਮ ਕਰਦਾ, ਉਹਨੂੰ ਵੀ ਪਤਾ ਹੀ ਆ ਵੀ ਆਉਂਦੇ ਮੇਰੇ ਵੱਲ ਉਦੋਂ ਹੀ ਆ ਜਦੋਂ ਇਹਨਾਂ ਨੇ ਕੋਈ ਨਾ ਕੋਈ ਚਾਲ ਖੇਡਣੀ ਹੁੰਦੀ ਆ।
ਕਿਹਾ ਸੀ ਤਾਈ ਨੇ ਮੈਨੂੰ ਕਿ ਹੁਣ ਤੂੰ ਕੀ ਕਰਨ ਆਈ ਆ ਏਦਾਂ ਓਦਾਂ, ਅੱਗੇ ਤਾਂ ਸਮਝਦੀ ਨੀ ਕੁਛ ਵੀ। ਮੈਂ ਕਿਹਾ ਤਾਈ ਮੈਨੂੰ ਸਮਝ ਆ ਗਈ ਆ, ਹੁਣ ਜੇ ਮੈਂ ਤੇਰੀ ਨੂੰਹ ਬਣ ਡਈ ਆ ਤੇ ਤੂੰ ਵੀ ਮੇਰੀ ਸੱਸ ਬਣ ਜਾ।
ਹਾਂ ਬਸ।
ਮੈਂ ਤੇ ਚੰਗੀਆਂ ਗੱਲਾਂ ਕੀਤੀਆਂ ਇਹਦੇ ਨਾਲ, ਤੇ ਪਰ ਇਹ ਆ ਕਿ ਬਾਅਦ ਵਿੱਚ ਉਹ ਡੈਪੀ ਪਿਆਰ ਦੇ ਨਾਲ ਗੱਲ ਕਰਨ ਕਿ ਕੋਈ ਨੀ ਮੈਂ ਪੁੱਤ ਸਵਾ ਕੇ ਸੂਟ ਪਾਉਂਗੀ, ਮੈਂ ਪੇਟੀ 'ਚ ਨਾ ਪਾ ਰੱਖ ਛੜੀ ਇਹਨੂੰ ਸੀ ਲਵੀਂ। ਆਂਦੀ ਕੋਈ ਨੀ ਮੈਂ ਸੀਉਂਗੀ।
ਜਦੋਂ ਸੀਂਦੀ ਆ ਨਾ, ਕੋਈ ਨਹੀਂ, ਇੱਕ ਅੱਧਾ ਹੋਰ ਠੰਡ ਆਉਂਦੀ ਆ ਨਾ ਵੱਧ, ਤੇ ਇੱਕ ਅੱਧਾ ਹੋਰ ਲਿਆ ਦਾਂਗੇ, ਨਾਲੇ ਸਵਾ ਕੇ ਦਵਾਂਗੇ ਇਹਨੂੰ।
ਇੱਕ ਗੱਲ ਹੋਰ ਸੁਣੋ, ਮੈਂ ਤੀਲੀ ਵੀ ਲਾ ਕੇ ਆਈ ਚੰਗੀ, ਪੰਮੋ ਦੀ ਮਾਂ ਆਣ ਕੇ ਬੈਠੀ ਨਾ ਜਿਹੜੀ, ਮੈਂ ਉਹ ਵੀ ਗੱਲ ਕੀਤੀ।
ਸੁਣਾ।
ਮੈਂ ਕਿਹਾ ਤਾਈ ਇਹਨਾਂ ਨੇ ਤੇ ਦੋਵਾਂ ਨੇ ਤੇਰੇ ਕੋਲ ਰਹਿਣਾ ਹੀ ਆ, ਤਾਂ ਮਾਂ ਕੀ ਕਰਨ ਡਈ ਲਾਗੇ?
ਹਾਂ ਫਿਰ
ਓਦਾਂ ਫਿਰ ਚੁੱਪ ਜੀ ਤਾਈ ਕਰ ਗਈ ਤੇ ਉਹ ਪੰਮੋ ਆ ਗਈ ਉੱਤੇ ਫਿਰ।
ਚੱਲ ਤੂੰ ਨਾ ਕਿਸੇ ਦੇ ਘਰ ਦੇ ਮਸਲੇ ਦੇ ਵਿੱਚ ਬਹੁਤਾ ਨਾ ਹੀ ਕਰਿਆ ਕਰ। ਸਾਡਾ ਜਿਹੜਾ ਕੰਮ ਆ ਨਾ ਉਹਦੇ ਉੱਤੇ ਤੂੰ ਧਿਆਨ ਦੇ। ਪੰਮੋ ਦੀ ਨਾ ਮਾਂ ਜਿਹੜੀ ਆ ਢੱਠੇ 'ਚ ਪਵੇ, ਜੋ ਮਰਜ਼ੀ ਕਰੇ, ਸਾਨੂੰ ਤੇ ਠੱਗ ਹੀ ਲਿਆ ਨਾ ਉਹਨੇ।
ਹਾਏ ਢੱਠੇ ਚ ਕੱਲ ਹੀ ਪਵੇ, ਲੱਖ ਰੁਪਈਆ ਪੂਰਾ ਸਾਡਾ ਖਾ ਗਈ ਆ, ਢੱਠੇ ਚ ਕਿਉਂ ਪਵੇ? ਆਣ ਕੇ ਤੇ ਇੱਥੇ ਮੁਫਤ ਦੀਆਂ ਖਾਊਗੀ ਵਿਆਹ ਕੇ, ਤੇ ਜਾਣਾ ਕਿਹਦਾ ਵਾ? ਸਾਡੇ ਸਾਡੇ ਘਰਾਂ ਚ ਖਾਣਾ ਇਹਨੇ।
ਮੇਰੀ ਗੱਲ ਸੁਣ, ਇੱਥੇ ਹੋਊਗੀ ਤੈਨੂੰ ਕਹਿ ਵੀ ਲਏਂਗੀ ਕਿ ਮੋੜ ਪੈਸੇ, ਤੇ ਆ ਜਾ ਕੇ ਆਪਣੇ ਪਿੰਡ ਬੈਠੀ ਤੇ ਉਹਨੇ ਮੋੜਨੇ ਆ। ਉਹਨੇ ਮੈਨੂੰ ਨਹੀਂ ਪਤਾ ਹਮਾਰਾ ਦੇਣਾ ਦੂਣਾ, ਉਹਨੇ ਕੱਖ ਨਹੀਂ ਕੀਤਾ, ਨਾ ਮੰਗਿਆ ਹੀ ਕਰ, ਦਫਾ ਕਰ ਜਿਹੜੇ ਗਏ ਗਏ।
ਕਿਉਂ ਨਾ ਮੰਗਿਆ ਕਰ, ਮੈਂ ਤੇ ਇੱਕ ਵਾਰੀ ਵੀ ਨੀ ਛੱਡਦੀ ਉਹਦੇ ਕੋਲ। ਥੋੜੇ ਬਹੁਤੇ ਹਜ਼ਾਰ ਦੋ ਹਜ਼ਾਰ ਹੋਣ ਤੇ ਗੱਲ ਹੋਰ ਵਾ, ਤੇ ਹੈ ਮਤਲਬ ਲੱਖ ਰੁਪਈਆ ਵਾ।
ਇਦਾਂ ਕਰ, ਬਾਲਟੀਆਂ ਬੂਲਟੀਆਂ ਲਿਆ ਤੇ ਧਾਰਾਂ ਕੱਢੀਏ, ਨਿਬੇੜ ਕੰਮ।
ਅਮਰੂਦ ਤੇ ਬੜਾ ਮੋਟਾ ਲੱਗਾ ਵਾ, ਪਰ ਹੈ ਬੜਾ ਉੱਚਾ ਵਾ, ਕੰਤਰ ਹੱਥ ਵੀ ਨਹੀਂ ਪਹੁੰਚਣ ਡਿਆ। ਤੇ ਜੇ ਕਿਤੇ ਟੁੱਟ ਗਈ ਡਹਿਣੀ ਤੇ ਇਹਦੀ ਤਾਈ ਨੇ ਮੇਰੇ ਦਿਵਾਲੇ ਹੋ ਜਾਣਾ ਵਾ, ਆਖਣਾ ਸਾਡਾ ਨੁਕਸਾਨ ਕਰਤਾ ਵਾ। ਹਟਣਾ ਮੈਂ ਵੀ ਨਹੀਂ ਆ।
ਇਹ ਕੀ ਕਹਿੰਦੀ ਤੂੰ?
ਨਹੀਂ ਤੈਨੂੰ ਨਹੀਂ ਦੇਖਦਾ, ਅਮਰੂਦ ਤੋੜਨ ਡਈ ਆ, ਹੋਰ ਮੈਂ ਇੱਥੇ ਕੀ ਕਰਨਾ ਵਾ?
ਇਹ ਮੈਂ ਤਾਈ ਦੇ ਅਮਰੂਦ ਆ, ਇਹ ਨਹੀਂ ਖਾਣੇ ਤੂੰ?
ਤਾਈ ਕੱਲੀ ਨੇ ਖਾ ਖਾ ਵੱਡੀ ਹੋਣਾ ਵਾ, ਸਾਰੇ ਟੱਬਰ ਖਾਂਦਾ ਵਾ, ਜੇ ਕਿਤੇ ਫਲ ਲੱਗਾ ਹੋਵੇ ਤੇ।
ਤੇਰਾ ਭਾਰ ਭਲਾ ਕਿੰਨਾ, ਸਾਡਾ ਕੋਠਾ ਧੋਣਾ ਤੂੰ।
ਮੈਂ ਕਿਤੇ ਨੀ ਤੁਹਾਡਾ ਟੱਠ ਚੱਲਿਆ ਕੋਠਾ, ਕੋਠਾ ਕਿਤੇ ਕੱਚਾ ਕੋਲੋਂ ਨੀ, ਲੈਂਟਰ ਪਿਆ ਵਾ।
ਤੇਰਾ ਭਾਰ ਭਲਾ ਕਿੰਨਾ ਵਾ, ਤੂੰ ਅਮਰੂਦ ਖਾਈ ਜਾਨੀ, ਮੁੜ ਕੇ ਜਾ ਕੇ ਥੱਲੇ ਖੜਾ ਮੈਨੂੰ ਢਿੱਡ ਪੀੜ ਹੁੰਦੀ ਆ। ਅਸੀਂ ਦਵਾਈ ਨਾ ਨਾ ਕੇ ਤੈਨੂੰ ਮੁੜ ਕੇ।
ਨਹੀਂ ਤੁਸੀਂ ਭਾਰ ਤੋਂ ਬਗੈਰ ਹੀ ਤੁਰੇ ਫਿਰਦੇ, ਤੇਰੀ ਤਾਈ ਦਾ ਕਿਤੇ ਘੱਟ ਵਾ? ਨਾਲ ਖਾ ਕੇ ਵੇਖ ਲਈ ਹਾਂ, ਕਿਤੇ ਦੋ ਚਾਰ ਕਿੱਲੋ ਦਾ ਫਰਕ ਹੋਣਾ ਵਾ, ਤੁਸੀਂ ਓਦਾਂ ਹੀ ਮਸ਼ਹੂਰ ਕੀਤਾ ਮੈਨੂੰ।
ਤੂੰ ਮੋਟੀ ਆ, ਮੇਰੀ ਤਾਈ ਦਾ ਭਾਰ ਨਹੀਂ ਹੈਗਾ। ਮੇਰੀ ਤਾਈ ਰੋਟੀਆਂ ਦੋ ਖਾਂਦੀ, ਤੂੰ ਤੇ ਦਸ ਪਰੌਂਠੇ ਖਾਣੀ ਇੱਕੇ ਟਾਈਮ।
ਤੇ ਤੂੰ ਮੈਨੂੰ ਪਕਾ ਕੇ ਦਿੰਦਾ ਹੋਣਾ ਦਸ ਪਰੌਂਠੇ।
ਕਿਉਂ, ਰਾਤੀ ਖਾਧੀਆਂ ਨਹੀਂ? ਮੈਂ ਗਿਣਦਿਆ ਰੋਟੀਆਂ ਤੇਰੀਆਂ।
ਹਾਏ ਓ ਮੇਰੇ ਰੱਬਾ, ਤੂੰ ਮੇਰੇ ਨਾਲ ਸਾਰੀ ਰਾਤ ਰੋਟੀਆਂ ਹੀ ਗਿਣਦਾ ਰਿਹਾ। ਮੈਂ ਵੀ ਆਖਾਂ ਪਤਾ ਨਹੀਂ ਮੇਰੇ ਢਿੱਡ 'ਚ ਇੰਨੀ ਗੁੜ ਗੁੜ ਕਿਉਂ ਹੋਣ ਡਈ ਆ, ਮੈਨੂੰ ਪਚੀਆਂ ਹੀ ਨਹੀਂ ਆ। ਇੰਨੀ ਨਿਗਾਹ ਨਹੀਂ ਕਿਸੇ ਦੀ ਰੋਟੀ ਤੇ ਲਾਈ ਦੀ ਦੀ, ਜੇ ਕੋਈ ਖਾ ਹੀ ਲੈਂਦਾ ਤੇ।
ਲੈ ਏਦਾਂ ਮੈਂ ਸਿੱਧਾ ਵਾਂ? ਮੈਂ ਸਾਰੇ ਲਈ ਗਿਣਦਾ ਨਾ। ਮੇਰੀ ਤਾਈ ਖਾਂਦੀ ਰੋਟੀਆਂ, ਦੋ ਰੋਟੀਆਂ ਖਾਂਦੀ, ਮੇਰੀ ਨਾਲ ਦੀ ਤਿੰਨ ਰੋਟੀਆਂ ਖਾਂਦੀ, ਮੈਂ ਖਾਂਦੀ ਚਾਰ, ਤੂੰ ਕੱਲੀਆਂ ਦਸ ਰੋਟੀਆਂ ਖਾਧੀਆਂ ਤੇ ਦੋ ਕੋਲੀਆਂ ਦਾਲ ਦੀਆਂ ਖਾਧੀਆਂ ਸੀ।
ਚੱਲ ਵੇ ਚੱਲ, ਭੱਜ ਜਾ ਥੱਲੇ, ਕਿਤੇ ਇੱਥੇ ਮੇਰੇ ਕੋਲ ਡਾਂਗਾ ਨਾ ਹੁਣ ਖਾ ਕੇ ਜਾਈਂ।
ਮੈਂ ਦੱਸਦਾ ਜਾ ਕੇ ਤਾਈ ਨੂੰ, ਸਾਡੇ ਅਮਰੂਦ ਤੋੜਨ ਡਈ ਮੋਟੋ ਜੀ।
ਜਾ ਦੱਸ ਦੇ, ਤਾਈ ਤੇਰੇ ਦਾ ਮੈਨੂੰ ਡਰ ਨਹੀਂ ਮਾਰਿਆ, ਉੱਤੇ ਚੜ੍ਹਦੀ ਚੜ੍ਹਦੀ ਭਾਵੇਂ ਓਦਾਂ ਡਿੱਗ ਜੇ ਕੋਠੇ ਤੇ।
ਮੋਟੋ ਜੀ ਕੋਈ ਨਹੀਂ, ਥੱਲੇ ਆ ਦੱਸਦਾ ਤੈਨੂੰ। ਮੈਨੂੰ ਆਂਦੀ ਤੇਰੇ ਡਾਂਡਾ ਮਾਰਨੀਆਂ, ਸਾਡੇ ਸਾਰੇ ਅਮਰੂਦ ਲਾ ਕੇ ਖਾ ਗਈ, ਮੇਰੀ ਤਾਈ ਨੇ ਕੀ ਖਾਣਾ ਸੀ? ਕਿਆ ਲਾ ਤੋ ਨਾ ਪੱਕਾ ਕਰੂੰ ਜਿਹੜਾ ਮੀਮੀ ਦਾ ਕਰਦਾ ਨਾ। ਕੋਈ ਨਹੀਂ, ਹੁੰਦੀ ਫੜਿਆਂਗੀ ਭਵੀੜੀ ਵਾਂਗੂ ਜਿੱਦਾਂ ਸਾਡੀ ਮੀਮੀ ਘੁੰਮਦੀ ਆ। ਵੇਖੀ ਤੇਰਾ ਇਲਾਜ ਪੱਕਾ ਕਰੂੰ, ਵੇਖੀ ਮੈਂ।
ਕੀ ਹੋ ਗਿਆ ਵਾ? ਕਿਹਦੇ ਨਾਲ ਗੱਲਾਂ ਕਰਨ ਡਏ ਓ? ਕਿਹਦਾ ਇਲਾਜ ਕਰਨਾ ਵਾ?
ਮ- ਮੰਮੀ ਤੇਰੀ ਦਾ।
ਮੈਨੂੰ ਵੀ ਪਤਾ ਲੱਗੇ ਕੁਛ। ਮੇਰੀ ਮੰਮੀ ਦਾ? ਉਹਦਾ ਇਲਾਜ ਤੁਸੀਂ ਡਾਕਟਰ ਹੀ ਹੋ, ਉਹਦਾ ਇਲਾਜ ਤੇ ਚੱਲਣ ਡਿਆ ਵਾ, ਉਹ ਬਿਮਾਰ ਆ ਅੱਗੇ ਹੀ।
ਉਹ ਬਿਮਾਰ ਨਹੀਂ ਹੈਗੀ, ਉਹ ਅਮਰੂਦ ਖਾਣ ਡਈ ਇੱਥੇ ਸਾਡੇ।
ਤੇ ਚੱਲ ਅਮਰੂਦ ਕਿਹੜਾ ਮਾੜੀ ਚੀਜ਼ ਆ, ਉਹ ਫਰੂਟ ਵਾ ਤੇ ਸਿਹਤ ਵਾਸਤੇ ਚੰਗੇ ਹੁੰਦੇ ਆ।
ਓਲੀ ਨਹੀਂ ਨਾ ਚੰਗੇ, ਉਹ ਆਂਦੀ ਮੇਰੇ ਢਿੱਡ ਪੀੜ ਹੁੰਦੀ ਮੁੜ ਕੇ ਰਾਤ ਨੂੰ। ਨਾਲੇ ਉਹ ਅਮਰੂਦ ਤਾਈ ਦੇ ਆ, ਤਾਈ ਨੇ ਖਾਣੇ ਆ।
ਆਹੇ ਤਾਈ ਨੇ ਸਾਰੇ ਖਾ ਕੇ ਵੱਡੀ ਹੋਣਾ ਵਾ। ਕੋਈ ਗੱਲ ਨਹੀਂ, ਸਾਰਿਆਂ ਨੂੰ ਥੋੜਾ ਥੋੜੀ ਚੀਜ਼ ਖਾਣੀ ਚਾਹੀਦੀ ਆ। ਜਦੋਂ ਲੱਗੇ ਨਾ ਚੀਜ਼ ਤੇ ਹਰ ਇੱਕ ਦਾ ਜੀ ਕਰਦਾ ਵਾ ਵੀ ਅਸੀਂ ਵੀ ਲਾ ਕੇ ਫਰੂਟ ਖਾਈਏ।
ਉਹ ਰੋਟੀਆਂ ਵੀ ਬੜੀਆਂ ਖਾਂਦੀ, ਰਾਤੀ ਰੋਟੀਆਂ ਪਤਾ ਕਿੰਨੀਆਂ ਖਾਧੀਆਂ ਉਹਨੇ?
ਚੁੱਪ, ਇਦਾਂ ਨਹੀਂ ਆਖੀਦਾ ਹੋਈਦਾ।
ਹੂੰ।
ਜਦੋਂ ਘਰ ਕੋਈ ਪ੍ਰਾਹੁਣਾ ਆਇਆ ਹੋਵੇ ਨਾ ਤੇ ਉਹਨੇ ਰੋਟੀ ਤੇ ਖਾਣੀ ਹੁੰਦੀ ਆ, ਰੋਟੀ ਉਹਨੇ ਕਿਹੜੀ ਗਵਾਂਢੀਆਂ ਦੇ ਘਰੋਂ ਜਾ ਕੇ ਖਾਣੀ ਆ।
ਉਹ ਪੋਣਾ ਥੋੜਾ, ਉਹ ਤੇਰੀ ਮੰਮੀ ਆ।
ਤੇ ਮੰਮੀ ਵੀ ਪ੍ਰਾਹੁਣਾ ਹੀ ਹੁੰਦੀ ਆ।
ਉਹ ਨਹੀਂ ਪ੍ਰਾਹੁਣੀ ਹੈਗੀ, ਮੈਨੂੰ ਭਲਾ ਕਹਿੰਦੀ ਤੇਰੇ ਡਾਂਡਾ ਮਾਰਨੀ ਆਂਦੀ।
ਏਦਾਂ ਆਖਿਆ ਉਹਨੇ?
ਆਹੋ, ਚੱਲ ਉੱਤੇ ਮੇਰੇ ਨਾਲ ਨੂੰ ਕੁੱਟ ਗਈ ਏ।
ਨਹੀਂ, ਕੁੱਟ ਕੇ ਨਹੀਂ ਆਉਣਾ, ਮੈਂ ਆਪੇ ਉਹਨਾਂ ਨਾਲ ਗੱਲ ਕਰਦੀ ਆ ਤੇ ਤੁਸੀਂ ਕੋਈ ਨਾ ਜਾਓ ਬਾਹਰ ਅੰਦਰ ਕੋਈ ਖਲੋ ਜਾਓ।
ਹੂੰ
ਐਵੇਂ ਤੁਸੀਂ ਮੰਮੀ ਲਾਗੇ ਕਿਉਂ ਗਏ ਜੇ ਉਹ ਕੋਠੇ ਤੇ ਗਈ ਤੇ?
ਮੈਨੂੰ ਪਤਾ ਉੱਤੇ ਹਿੱਲਣ ਡਿਆ ਬੂਟਾ, ਮੈਂ ਕਿਹਾ ਬਾਂਦਰ ਬੁੰਦਰ ਚੜਿਆ ਉੱਤੇ, ਉਹਦੀ ਮੰਮੀ ਤੇਰੀ ਲਮਕੀ ਨਾਲ ਉਹਦੇ।
ਹਾਏ ਓ ਰੱਬਾ, ਭਲਾ ਏਡੀ ਵੱਡੀ ਮੰਮੀ ਤੁਹਾਨੂੰ ਦਿਖੀ ਨਾ।
ਉਹ ਕੋਠੇ ਤੇ ਹੀ ਮੈਂ ਥੱਲੇ ਵੇਖਣ ਡਿਆ ਸੀ।
ਚੱਲ ਕੋਈ ਨਹੀਂ, ਜਾਓ ਤੁਸੀਂ।
ਮੈਂ ਤਾਂ ਹੀ ਦੱਸਣ ਲੱਗਾ ਜਾ ਕੇ।
ਐਵੇਂ ਨੀ ਨਿੱਕੀ ਨਿੱਕੀ ਗੱਲ ਤਾਈ ਨੂੰ ਦੱਸੀ ਦੀ ਹੁੰਦੀ। ਉਦਣ ਹੀ ਤੁਹਾਡੀ ਵਜ੍ਹਾ ਨਾਲ ਕਿੰਨਾ ਕਲੇਸ਼ ਪਿਆ ਸੀ। ਤੁਸੀਂ ਜਾ ਕੇ ਤਾਈ ਕੋ ਚੁਗਲੀ ਲਾਈ ਸੀ ਨਾ ਵੀ ਮੰਮੀ ਆਂਦੀ ਆ ਵੀ ਪੈਲੀ ਲੈ ਲਾ, ਨਾ ਕਰਾ ਲਾ, ਉੱਥੇ ਚੱਲੀਏ।
ਮੈਂ ਚੁਗਲੀ ਥੋੜੀ ਲਾਈ, ਚੁਗਲੀ ਤੇਰੀ ਮੰਮੀ ਲਾਉਣ ਡਈ। ਮੈਂ ਤੇ ਮੰਮੀ ਨੂੰ ਦੱਸੇ ਸੱਚ ਅੱਛਾ ਜਾ ਕੇ ਤਾਈ ਨੂੰ ਕਿੱਦਾਂ ਕਰਦੀ ਮੰਮੀ ਤੇਰੀ।
ਪਰ ਨਹੀਂ ਨਾ, ਤੁਸੀਂ ਮੇਰੀ ਗੱਲ ਵੀ ਮੰਨਿਆ ਕਰੋ ਨਾ। ਹਰ ਵੇਲੇ ਤਾਈ ਦੀਆਂ ਗੱਲਾਂ ਥੋੜੀਆਂ ਮੰਨੀ ਦੀਆਂ ਹੁੰਦੀਆਂ। ਉਹ ਘਰ ਦੇ ਵਿੱਚ ਤੁਸੀਂ ਸਿੰਦੇ ਦੀਆਂ ਮੰਨਦੇ ਸੀ, ਇੱਥੇ ਤੁਸੀਂ ਤਾਈ ਦੀਆਂ ਮੰਨਦੇ ਹੀ ਹੋ, ਤੇ ਫਿਰ ਏਦਾਂ ਕਿੱਦਾਂ ਗੱਡੀ ਚੱਲੂਗੀ?
ਮੈਂ ਝੂਠ ਨਹੀਂ ਮਾਰਦਾ, ਤੁਸੀਂ ਝੂਠ ਮਾਰਦੇ ਸਾਰੇ।
ਹਾਏ ਓ ਮੇਰੇ ਰੱਬਾ, ਨਾ ਤੇ ਇਹ ਬੰਦਾ ਹੀ ਮੇਰੀ ਮੰਨਦਾ ਸੁਣਦਾ ਤੇ ਨਾ ਬੁੱਢੜੀ ਦੀ ਜ਼ਬਾਨ ਅੰਦਰ ਰਹਿੰਦੀ ਆ। ਇਹਨੂੰ ਪਤਾ ਵੀ ਹੈਗਾ ਵਾ ਵੀ ਇਹ ਉਹੋ ਜਿਹਾ ਹੈਗਾ ਵਾ ਤੇ ਇਹਨੇ ਸਾਰੀ ਗੱਲ ਜਾ ਕੇ ਤੇ ਤਾਈ ਨੂੰ ਦੱਸ ਦੇਣੀ ਆ। ਮੈਂ ਤੇ ਵਿੱਚ ਉਹ ਗੱਲ ਫਸ ਜਾਨੀ ਵਿਚਾਲੇ ਵੀ ਕਿਹਦੀ ਗੱਲ ਕਰਾਂ ਤੇ ਕਿਹਦੀ ਨਾ ਕਰਾਂ। ਆ ਲੈਂਦੇ ਇਹਨੂੰ, ਇਹਦੀ ਤੇ ਖਬਰ ਮੈਂ ਲੈਣੀ।
ਵੀ ਤੂੰ ਬੜੀਆਂ ਮੇਰੇ ਵੱਲ ਵੇਖ ਵੇਖ ਨਾਸਾਂ ਫਲਾਈ ਜਾਂਦੀ, ਹੁਣ ਤੈਨੂੰ ਕੀ ਹੋ ਗਿਆ ਵਾ?
ਮਾਤਾ ਤੂੰ ਥੱਲੇ ਆ, ਤੇਰੇ ਨਾਲ ਤੇ ਗੱਲ ਮੈਂ ਕਰਦੀ ਆ।
ਕਰ ਹੀ ਲੈ ਤੇ ਜਿਹੜੀ ਗੱਲ ਕਰਨੀ ਆ, ਉਹਨੂੰ ਨਾ ਕੁਝ ਵੀ ਕਿਹਾ ਕਰੋ, ਉਹ ਜੋ ਮਰਜ਼ੀ ਕਿਸੇ ਨੂੰ ਕਹੀ ਜਾਵੇ।
ਨਹੀਂ, ਮੇਰੀ ਗੱਲ ਸੁਣ ਵੀ ਤੈਨੂੰ ਮਾਸਾ ਹੈਗੀ ਆ ਅਕਲ? ਤੈਨੂੰ ਮੈਂ ਉਦਣ ਵੀ ਆਖਿਆ ਸੀ ਵੀ ਮੂੰਹ ਬੰਦ ਰੱਖ ਲੈ, ਤੂੰ ਤੇ ਮੈਨੂੰ ਘਰੋਂ ਕਢਾਉਣ ਵਾਲੀਆਂ ਗੱਲਾਂ ਕਰਦੀ ਆ। ਤੇ ਨਾਲੇ ਹੁਣ ਜਿਹੜੀ ਗੱਲ ਤੂੰ ਉਹਨੂੰ ਆਖੀ ਆ ਵੀ ਤੇਰੇ ਡਾਂਗਾ ਵੱਜਣੀਆਂ ਵਾ, ਜਵਾਈ ਭਾਈ ਤੇਰਾ ਹੈਗਾ ਵਾ, ਤੂੰ ਏਦਾਂ ਦੀਆਂ ਗੱਲਾਂ ਕਰਦੀ ਸੋਹਣੀਆਂ ਲੱਗਦੀਆਂ ਉਹਦੇ ਨਾਲ?
ਨਹੀਂ ਫੇਕ ਹੀ ਆ, ਜਵਾਈ ਵੀ ਜੇ ਕੋਈ ਜਾਣੇ ਤਾਂ ਪੁੱਤਾਂ ਬਰਾਬਰ ਹੁੰਦੇ ਆ, ਆਪਣੇ ਪੁੱਤਾਂ ਨੂੰ ਕਿੱਦਾਂ ਮਾਰ ਲੈਂਦੀਆਂ? ਕੀ ਗੱਲ, ਮੈਂ ਉਹਨੂੰ ਕੁਝ ਕਹਿ ਨਹੀਂ ਸਕਦੀ?
ਕਹਿ ਸਕਦੀ ਆ, ਪਰ ਕਹਿਣ ਦਾ ਤਰੀਕਾ ਹੁੰਦਾ ਵਾ। ਤੇ ਨਾਲੇ ਤੂੰ ਉਹਦੇ ਘਰ ਆਣ ਕੇ ਤੇ ਉਹਨੂੰ ਆਖੇਂਗੀ ਵੀ ਡਾਂਗਾ ਖਾ ਲੈ ਤੇ ਅਗਲੇ ਖਾਂਦੇ ਆ? ਮੇਰੀ ਗੱਲ ਸੁਣ ਲੈ, ਜੇ ਤਾਂ ਬੁੱਢੜੀਏ ਚਾਰ ਦਿਨ ਰਹਿਣਾ ਵਾ ਤੇ ਠੀਕ ਆ, ਨਹੀਂ ਤਾਂ ਫਿਰ ਤੈਨੂੰ ਇੱਥੋਂ ਡਾਂਡੇ ਮਿੰਡੇ ਪਾ ਦੇਣਾ ਈ ਓ। ਮੈਂ ਤੈਨੂੰ ਆਂਦੀ ਓ ਵੀ ਚੁੱਪ ਕਰਕੇ ਬਹਿ, ਦੜ ਵੱਟ ਕੇ ਤੇ ਦਿਨ ਕੱਢ ਲਾ ਜਿਹੜੇ ਆਪਣੇ ਹੈਗੇ ਚਾਰ।
ਨਹੀਂ, ਉਹਨੂੰ ਨਾ ਕੁਝ ਕਵੀਂ, ਉਹ ਜੋ ਮਰਜ਼ੀ ਤੇਰੀ ਮਾਂ ਨੂੰ ਬੋਲਦੇ, ਉਹਨੂੰ ਪੁੱਛ ਲੈਣਾ ਤੂੰ ਉੱਤੇ ਕੀ ਕਹਿ ਕੇ ਆਇਆ ਵਾ। ਅਗਲਾ ਮੇਰੇ ਨਾਲ ਰੋਟੀਆਂ ਵੀ ਗਿਣਦਾ ਵਾ।
ਤੇ ਥੋੜੀਆਂ ਖਾ ਲਿਆ ਕਰ ਤੂੰ ਤੇ ਐਉਂ ਆ ਵੀ ਜਿੱਦਾਂ ਮੁੜ ਕੇ ਰੋਟੀ ਨਹੀਂ ਮਿਲਣੀ ਹੁੰਦੀ।
ਹਾਏ ਹਾਏ, ਨਹੀਂ ਮੈਂ ਆਪਣੇ ਘਰ ਵਾਲੀ ਰੋਟੀ ਵੀ ਖਾ ਕੇ ਸੌਣੀ, ਆਪਣੇ ਮੈਂ ਖਾ ਕੇ ਸੌਣੀ। ਹੁਣ ਮੇਰੀ ਸ਼ੁਰੂ ਤੋਂ ਖੁਰਾਕ ਇਦਾਂ ਦੀ ਹੈ ਤੇ ਮੈਂ ਕੀ ਕਰਾਂ? ਹੁਣ ਢਿੱਡ ਮੈਂ ਪਿੱਛੇ ਨਾ ਛੱਡ ਆਉਂਦੀ।
ਮਾਤਾ ਢਿੱਡ ਤੇ ਨਹੀਂ ਪਿੱਛੇ ਛੱਡ ਕੇ ਆਉਣਾ, ਪਰ ਥਾਂ ਟਿਕਾਣਾ ਵੇਖ ਲਈਦਾ ਦਾ। ਚੱਲ ਕੋਈ ਗੱਲ ਨਹੀਂ, ਜੇ ਰੋਟੀਆਂ ਵੀ ਦੋ ਚਾਰ ਵੱਧ ਖਾਧੀਆਂ, ਮੈਂ ਉਹ ਨਹੀਂ ਗੱਲ ਕਰਦੀ, ਪਰ ਇੱਕ ਗੱਲ ਆ, ਇਹਦੇ ਨਾਲ ਥੋੜਾ ਜਿਹਾ ਹਿਸਾਬ ਨਾਲ ਰਿਹਾ ਕਰ। ਜੇ ਇਹਨੇ ਕੱਲੀ ਕੱਲੀ ਜਾ ਕੇ ਤਾਈ ਨੂੰ ਗੱਲ ਦੱਸਤੀ ਨਾ ਤੇ ਮੈਨੂੰ ਨਹੀਂ ਪਤਾ, ਅੱਗੇ ਤੇ ਮੈਂ ਤਾਈ ਨੂੰ ਚੁੱਪ ਕਰਕੇ ਬਹਾਲਤਾ ਸੀਗਾ, ਤੇ ਉਹ ਨਾ ਹੋਵੇ ਫੇਰ ਤਾਈ ਤੇਰੇ ਦਿਵਾਲੇ ਹੋ ਜੇ। ਆਖਿਆ ਤਾਂ ਤੈਨੂੰ ਮੇਰੀ ਗੱਲ ਦਾ ਲੱਗਦਾ ਗੁੱਸਾ, ਪਰ ਥੋੜਾ ਜਿਹਾ ਨਾ ਆਪਣੀ ਜ਼ੁਬਾਨ ਨੂੰ ਕੰਟਰੋਲ 'ਚ ਰੱਖਿਆ ਕਰ। ਮੈਂ ਤੇਰੀ ਧੀ ਆ, ਇੰਨੀ ਗੱਲ ਕਹਿੰਦੀ ਤੈਨੂੰ ਚੰਗੀ ਨਹੀਂ ਲੱਗਦੀ।
ਨਹੀਂ ਮੈਨੂੰ ਤੇ ਆਨੀ ਆ ਕਿਤੇ ਉਹਨੂੰ ਵੀ ਸਮਝਾ ਲਿਆ ਕਰ ਥੋੜਾ ਬਹੁਤਾ। ਆਂਦੇ ਸਿੱਧਾ ਵਾ, ਜਲੇਬੀ ਜਿਹਨੇ ਵਾਲ ਵਾ ਉਹਦੇ ਵਿੱਚ। ਰਾਤੀ ਮੈਂ ਰੋਟੀ ਖਾਣ ਡਈ ਸੀ ਤੇ ਬੁਰਕੀ ਦੇ ਪਨੀਰ ਦੀ ਟੁਕੜੀ ਡਿੱਗ ਗਈ ਤੇ ਗਿੱਧਾ ਪਾ ਕੇ ਹੱਸਣ ਡਿਆ ਪਿਆ ਸੀ। ਆਂਦਾ ਤੁਹਾਨੂੰ ਤਾਂ ਇਹ ਖਾਣਾ ਨਹੀਂ ਆਉਂਦਾ, ਕੀ ਗੱਲ ਇਹ ਏਡੇ ਵੀ ਨੀ ਚੱਜੇ ਹੈਗੇ। ਜੇ ਮੈਂ ਕਿਤੇ ਬਹਿਨੀ ਆ ਉਹ ਵੀ ਇਹ ਟੁੱਟ ਜਾਣੀ ਆ, ਇੱਥੇ ਮੇਰੀ ਤਾਈ ਨੇ ਬਹਿਣਾ ਵਾ। ਕੁੜੇ ਮਗਰ ਮਗਰ ਲੱਗਾ ਰਹਿੰਦਾ ਹਰ ਵਕਤ।
ਮਾਤਾ, ਉਹ ਵਾ ਤੇਰੇ ਨਾਲੋਂ ਸਮਝਦਾਰ, ਮੈਨੂੰ ਇੰਨਾ ਪਤਾ ਵਾ ਕਿੱਥੇ ਸਾਡਾ ਫਾਇਦਾ ਤੇ ਕਿੱਥੇ ਸਾਡਾ ਨੁਕਸਾਨ ਆ, ਉਹਨੂੰ ਸਾਰਾ ਹੀ ਪਤਾ ਵਾ। ਤੇ ਇੱਕ ਗੱਲ ਹੈਗੀ ਆ, ਮੈਂ ਤੈਨੂੰ ਵੀ ਆਨੀ ਆ ਵੀ ਉਹਦੇ ਨਾਲ ਅੱਡੋ ਫਾਏ ਨਾ ਘੱਟ ਹੀ ਲਿਆ ਕਰ, ਤੂੰ ਵੀ ਨਿਆਣਿਆਂ ਵਾਂਗੂ ਉਹਦੇ ਨਾਲ ਲੜਦੀ ਰਹਿੰਦੀ ਆ, ਥਾਂ ਕੁ ਥਾਂ ਵੇਖ ਲਿਆ ਕਰ।
ਤੂੰ ਤੇ ਕਰਨੀ ਅੱਗੇ ਉਹਦੀ ਆ, ਉਹ ਭਾਵੇਂ ਜੋ ਮਰਜ਼ੀ ਤੈਨੂੰ ਕਰੇ, ਭਾਵੇਂ ਤੈਨੂੰ ਘਰੋਂ ਕੱਢੇ, ਪਰ ਤੂੰ ਉਹਦੇ ਵੱਲ ਦੀ ਗੱਲ ਕਰਨੀ ਆ, ਮਾਂ ਵੱਲ ਦੀ ਨਾ ਕਰੀ ਕਿਤੇ।
ਆਹ ਵੇਖਾਂ ਗੁਰਮੀਤ ਦੇ ਕਿੱਡੇ ਕੰਮ ਕੀਤੇ, ਪੱਥ ਕੇ ਤੇ ਕੰਧ ਤੋਂ ਲਾ ਕੇ ਇੱਥੇ ਰੱਖ ਦਿੱਤੀਆਂ ਵੀ ਤੂੰ ਉੱਥੇ ਆਪਣੇ ਰੱਖ, ਬਾਗਲੇ ਦੇ ਬੂਹੇ ਗਾੜੀ ਸੁੱਟ ਦਿੰਦੀ ਪਾਥੀਆਂ, ਆਪੇ ਇੱਥੇ ਲਾਉਂਦੀ ਰਹੂਗੀ ਟੱਕਰ ਤੇ। ਤੇ ਇਹਨੂੰ ਮੈਂ ਨਹੀਂ ਵੀ ਮੇਰੇ ਬੂਹੇ ਗਾੜੀ ਪੱਥ ਕੇ ਨਾ ਰੱਖਿਆ ਕਰ। ਕਿੱਡਾ ਪ- ਪਖੰਡ ਫੜਿਆ ਇਹਨੇ, ਆਪਣੇ ਬੂਹੇ ਗਾੜੀ ਜੋ ਮਰਜ਼ੀ ਕਰਦੀ ਰਵੇ। ਏਦਾਂ ਕਰਦੀ ਆ, ਇੱਕ ਪੰਮੋ ਨਾਲ ਨਾ ਸਲਾਹ ਕਰਦੀ ਆ। ਮੈਨੂੰ ਨਾ ਚੰਗੀ ਜਿਹੀ ਨੀ ਉਹ ਗੱਲ ਲੱਗੀ। ਗੁਰਮੀਤ ਆਂਦੀ ਫਿਰ ਮਾਂ ਨੂੰ ਇੱਥੇ ਰੱਖ ਲਿਆ ਵਾ। ਉਹਨਾਂ ਸਲਾਹ ਕਰਦੀ ਵੀ ਪੰਮੋ ਨੂੰ ਆਨੀ ਆ, ਏਦਾਂ ਕਰ, ਇਹਨੂੰ ਚਾਹੋ ਦਵਾਈ ਦਵਾਈ ਖਵਾ ਲੈ ਇਹਨੂੰ ਤੇ ਠੀਕ ਕਰ ਤੇ ਇਹਨੂੰ ਆਪਣੇ ਪਿੰਡੇ ਦੇ ਘਲਾਈਏ। ਅੱਜ ਤੇ ਇਹਨੇ ਆਖਿਆ, ਭਲਕੇ ਹੋਰ ਕੋਈ ਮੈਨੂੰ ਆਖੂਗਾ ਤੇ ਚੰਗੇ ਨੀ ਗਾ ਲੱਗੀਦਾ ਹੈਗਾ। ਕਰਦੀ ਪੰਮੋ ਨਾਲ ਗੱਲ ਜਾ ਕੇ। ਓਏ ਭੈਣ ਜੀ, ਤੂੰ ਭਾਂਡੇ ਮਾਂਜਣ ਡਈ? ਕੱਖ ਭਾਂਡੇ ਤੂੰ ਨੀ ਮਾਂਜਣੇ ਹੈਗੇ।
ਲੈ ਭੈਣ ਜੀ, ਮੈਂ ਕੰਮ ਕਰ ਲੈਨੀ ਆ ਸਾਰਾ।
ਕੰਮ ਤੇ ਮੈਂ ਨਹੀਂ ਤੂੰ ਕਰ ਲੈਨੀ ਆ, ਮੈਂ ਇਹ ਨਹੀਂ ਆਂਦੀ ਵੀ ਨਹੀਂ ਕਰਦੀ, ਤੂੰ ਪਕਾ ਕੇ ਰੋਟੀ ਖਾਨੀ ਆਪਣੇ ਘਰ, ਪਰ ਤੂੰ ਧੀ ਦੇ ਘਰ ਭਾਂਡੇ ਮਾਂਜਦੀ ਚੰਗੀ ਨਹੀਂ ਲੱਗਦੀ।
ਭੈਣ ਜੀ, ਮੈਂ ਕਦੀ ਧੀ ਦਾ ਘਰ ਨਹੀਂ ਸਮਝਿਆ, ਮੈਂ ਪੁੱਤ ਦਾ ਘਰ ਹੀ ਸਮਝਦੀ ਆ, ਤਾਂ ਮੈਂ ਡਈ ਆ ਕਰਨ।
ਕਰਨ ਤੇ ਤੂੰ ਤਾਂ ਹੀ ਡਈ ਆ, ਠੀਕ ਤੂੰ ਹੈ ਨਹੀਂ ਅੱਗੇ ਹੀ, ਤੇ ਤੂੰ ਪਾਣੀ 'ਚ ਹੱਥ ਪਾ ਕੇ ਬੈਠੀ ਆ। ਧੀ ਦੇ ਘਰ ਨਹੀਂ ਤੂੰ ਭਾਂਡੇ ਮਾਂਜਦੀ ਚੰਗੀ ਲੱਗਦੀ, ਅਸੀਂ ਆਪੇ ਮਾਂਜ ਲਾਂਗੇ ਭਾਂਡੇ।
ਭੈਣ ਜੀ, ਹਾਂ ਕਿੱਦਾਂ ਦੀਆਂ ਗੱਲਾਂ ਕਰਦੇ ਜੇ, ਮੈਂ ਨੀ ਕਦੀ ਵਿੱਥ ਪਾਈ, ਮੇਰੀ ਧੀ ਵੀ ਉਹ ਤੇ ਪੁੱਤ ਵੀ ਉਹ ਵਾ। ਏਦਾਂ ਜਦੋਂ ਕਹਿੰਦੇ ਆ ਨਾ ਕਾਲਜਾ ਮੱਚਦਾ ਵਾ।
ਅੱਛਾ, ਤੇਰਾ ਕਾਲਜਾ ਮੱਚਦਾ ਵਾ, ਮੇਰਾ ਨਹੀਂ ਕਾਲਜਾ ਮੱਚਦਾ। ਜਿਨ੍ਹਾਂ ਨੇ ਸਭ ਕੁਝ ਜ਼ਿਆਦਾ ਤਾਂ ਉਹਨਾਂ ਦੇ ਨਾਂ ਲਾਈ, ਤੇਰਾ ਉੱਥੇ ਤੀਜੇ ਥਾਂ ਆਣ ਕੇ ਕਾਲਜਾ ਪਾੜਦਾ। ਤੇਰੇ ਇਰਾਦਾ ਮੈਂ ਚਾਰ ਕੁ ਦਿਨ ਇੱਥੇ ਭਾਂਡੇ ਮਾਂਜਦੀ ਆ ਤੇ ਮੇਰੀ ਪੁੱਛ ਗਿੱਛ ਹੋ ਜੂ ਤੇ ਮੈਨੂੰ ਪੁੱਛ ਕੇ ਤੁਰਿਆ ਕਰਨਗੇ ਤੇ ਮੈਨੂੰ ਕੱਖ ਉਹ ਸਮਝਣਗੇ ਨਾ। ਤੂੰ ਜਿਹੜੀਆਂ ਚਾਲਾਂ ਖੇਡਦੀ ਨਾ, ਉਹ ਮੈਂ ਖੇਡ ਹਟੀ ਆ ਨਾ, ਤੇਰੀ ਇਹ ਗੱਲ ਇੱਥੇ ਬਣਨੀ ਹੈ, ਤੈਨੂੰ ਮੈਂ ਦੱਸ ਦਿੱਤਾ ਈ ਓ।
ਮੇਰੀ ਦਵਾਈ ਦਾ ਵੀ ਟਾਈਮ ਹੋ ਗਿਆ ਵਾ। ਏਦਾਂ ਕਰਦੀ ਪੰਮਾ ਨੂੰ ਆਵਾਜ਼ ਮਾਰਾਂ, ਮੈਨੂੰ ਪਾਣੀ ਦੇਵੇ ਤੇ ਮੈਂ ਦਵਾਈ ਖਾਵਾਂ। ਜੇ ਦਵਾਈ ਲੇਟ ਹੋ ਗਈ ਤੇ ਕਿਤੇ ਸਿਹਤ ਹੀ ਨਾ ਖਰਾਬ ਹੋ ਜੇ। ਨੀ ਪੰਮਾ, ਨੀ ਮੈਨੂੰ ਪਾਣੀ ਦਾ ਗਲਾਸ ਦੇ, ਮੇਰੇ ਦਵਾਈ ਦਾ ਟਾਈਮ ਹੋ ਗਿਆ।
ਮੰਮੀ, ਕੀ ਆ?
ਪੁੱਤ, ਮੈਂ ਦਵਾਈ ਖਾਣੀ ਸੀ, ਪੰਮਾ ਨੂੰ ਕਹਿ ਮੈਨੂੰ ਪਾਣੀ ਦਾ ਗਲਾਸ ਦੇਵੇ ਲਿਆ ਕੇ।
ਉਹ ਉੱਧਰ ਨੂੰ ਗਈ ਉਹ ਤੇ ਤਾਈ ਪਤਾ ਨਹੀਂ ਸਾਗ ਤੋੜਨ ਗਈਆਂ ਖਰੇ ਉੱਥੇ। ਕੀ ਲੈਣਾ ਤੂੰ?
ਕਰ ਪਾਣੀ ਪੀਣਾ ਹੈ ਪੁੱਤ, ਮੈਂ ਦਵਾਈ ਖਾਣੀ ਸੀ।
ਪਾਣੀ ਮੈਂ ਨਾ
ਚੱਲ ਲੈ ਆ, ਨਹੀਂ ਤੇ ਮੈਂ ਆਪੇ ਲੈ ਆਉਣੀ ਆ।
ਨਹੀਂ, ਤੂੰ ਬਹਿ ਜਾ, ਮੈਂ ਨਹਾਉਣਾ ਵਾਂ।
ਹੈਂ, ਅੱਜ ਕਿੱਧਰੋਂ ਦਿਨ ਚੜ੍ਹ ਜਾਂਦਾ, ਮੈਂ ਆਪੇ ਲੈ ਆਉਣਾ ਪਾਣੀ। ਇਹ ਤੇ ਆਖੇ ਨਹੀਂ ਮੇਰੇ ਲੱਗਦਾ ਹੈ, ਪਰ ਸਿੱਧਾ ਸਾਦਾ ਹੈਗਾ ਵਾ। ਸਮਝ ਨਹੀਂ ਲੱਗਦੀ ਇਹ ਦਿਮਾਗ ਦੀ ਕਿਹੜੇ ਵੇਲੇ ਕਿੱਧਰ ਨੂੰ ਕੰਮ ਹੋ ਜਾਂਦਾ। ਚੱਲ ਆਪਾਂ ਕੀ ਕਹਿਣਾ, ਆਪਾਂ ਤੇ ਪਾਣੀ ਘੁੱਟ ਪੀਣਾ ਵਾ।
ਪਾਣੀ ਪਾਣੀ ਧੋ ਲਈ ਮੈਂ। ਤੈਨੂੰ ਨਾ ਮਿਮੀ ਵਾਲੀ ਦਵਾਈ ਦੇਣੀ ਆ, ਵੇਖੀ ਤੂੰ ਭੱਜੀ ਫੜੇਂਗੀ। ਸਾਡੇ ਕੋਲੋਂ ਭੱਜਦੀ ਨਹੀਂ ਨਾ, ਤੈਨੂੰ ਭਜਾ ਕੇ ਸਾਹ ਲੈਣਾ ਮੈਂ। ਇਹ ਮਿਮੀ ਦਵਾਈ ਦਿੰਦਾ ਮੈਂ ਆਪਣੀ ਮੈਂ। ਮੋਟੋਰੀ ਵੇਖੀ ਤੂੰ ਭੱਜਦੀ ਅੱਜ ਘਰੋਂ। ਤੂੰ ਭੱਜਦੀ ਨਹੀਂ ਨਾ, ਤੈਨੂੰ ਵੇਖੀ ਜਦੋਂ ਲਿਆਉਣਾ ਮੈਂ ਤੈਨੂੰ। ਮੰਮੀ, ਪਾਣੀ ਆਂਦਾ। ਦਾਈ ਕਿੱਥੇ ਚਲੀ?
ਦਾ ਯਾਰ ਮੇਰੇ ਲੱਗ ਗਈ ਆ ਪੁੱਤ।
ਖਾ ਲੋ ਫਿਰ, ਖਾ ਕੇ ਸੌਂ ਜਾਓ ਚੰਗਾ ਤੁਸੀਂ।
ਪਾਣੀ ਬਕ ਬਕਾ ਜਿਹਾ ਕਿਉਂ ਆ?
ਨਹੀਂ, ਸਾਡੇ ਫਿਲਟਰ ਲੱਗਾ। ਤੁਹਾਡੇ ਲੱਗਾ ਫਿਲਟਰ?
ਨਹੀਂ, ਸਾਡੇ ਨੀ ਫਿਲਟਰ ਲੱਗਾ, ਮੈਂ ਤਾਂ ਮੋਟਰ ਦਾ ਪੀਨੀ ਆ।
ਫਿਲਟਰ ਲਾਇਆ ਤਾਈ ਸਾਡੀ ਨੇ।
ਤਾਂ ਹੀ ਫਿਰ।
ਅਸੀਂ ਫਿਲਟਰ ਦਾ ਪਾਣੀ ਪੀਂਦੇ ਆ। ਸਾਰਾ ਪੀ ਲਿਆ?
ਪੀ ਲੈ ਸਾਰਾ, ਰਾਤ ਦੇ ਗਲਾਸ ਉੱਥੇ ਅੰਦਰ।
ਮੈਂ ਅੰਦਰ ਲਾਇਆ ਨਾ। ਮੇਰੀ ਤਾਈ ਨੇ ਨਹੀਂ ਪਾਣੀ ਜ਼ਿਆਦਾ ਪੀਣਾ ਚਾਹੀਦਾ, ਮੈਂ ਬੜਾ ਪਾਣੀ ਪੀਣਾ ਈ।
ਨਹੀਂ,
ਮੈਂ ਜਰਾਈ ਲੈਣਾ ਤੁਹਾਨੂੰ।
ਚੱਲ ਨਹੀਂ, ਕੋਈ ਨਹੀਂ, ਰਜਾਈ ਦੀ ਨੀ ਲੋੜ ਅਜੇ।
ਸੌਂ ਜਾਓ ਤੁਸੀਂ, ਛੇਤੀ ਉੱਠ ਜਾਣਾ ਵੇਖੀ ਤੁਸੀਂ ਹੁਣ। ਸੌਂ ਗਈ ਆ, ਹੁਣ ਉੱਠੇਂਗੀ ਨਾ ਵੇਖੀ ਭੱਜੇਂਗੀ ਬਾਹਰ ਨੂੰ। ਮੈਂ ਬਾਥਰੂਮ ਜਿੰਦੇ ਮਾਰ ਦੇਣੇ ਆ। ਇਹਨੂੰ ਮੈਂ ਟੱਟੀ ਨਹੀਂ ਬਹਿਣ ਦੇਣੀ ਇੱਥੇ ਅੱਜ, ਵੇਖੀ ਹਾਂ। ਸਾਡੇ ਘਰੋਂ ਜਾਂਦੀ ਨਹੀਂ ਐ।
ਚਾਬੀ ਮੈਂ ਬਣ ਗਈ ਇਹਦੇ ਵਿੱਚ, ਮੈਂ ਅੱਡੇ ਨੂੰ ਚੱਲਿਆ ਹੁਣ।
ਹਾਏ, ਮੇਰੇ ਢਿੱਡ 'ਚ ਪਤਾ ਨਹੀਂ ਕੀ ਹੋਣ ਡਿਆ, ਗੁਰਲ ਗੁਰਲ ਹੋਈ ਜਾਣ ਡਿਆ। ਏਦਾਂ ਤਾਂ ਨਹੀਂ ਕਦੀ ਮੇਰੇ ਨਾਲ ਹੋਈ। ਹਾਏ ਹਾਏ, ਤੇ ਜ਼ਿਆਦਾ ਹੀ ਲੇਟ ਜਾ ਫਿਰਨ ਡਿਆ ਪਿਆ। ਹਾਏ, ਕਦੀ ਫਿਲਟਰ ਦਾ ਪਾਣੀ ਨਹੀਂ ਪੀਤਾ ਤਾਂ ਕਰਕੇ। ਮੈਂ ਤਾਂ ਮੋਟਰ ਚਲਾ ਕੇ ਤਾਜ਼ਾ ਪਾਣੀ ਪੀਂਦੀ ਆ। ਕੰਮ ਖਰਾਬ ਹੋ ਗਿਆ ਈ। ਹਾਏ ਹਾਏ, ਨਹੀਂ ਆ ਤੇ ਬੂਹਾ ਬੰਦ। ਹਾਏ ਹਾਏ ਹਾਏ, ਨੀ ਨਖੱਤਾ ਤਾਲੇ ਲਾ ਗਿਆ ਈ ਉਹ। ਪਤਾ ਨੀ ਇਹਨੇ ਕਿਹੜੇ ਜਨਮ ਦਾ ਵੈਰ ਕੱਢਿਆ ਮੇਰੇ ਨਾਲ। ਨੀ ਔਂਤਰੇ ਨੇ ਮੈਨੂੰ ਤਾਂ ਲੱਗਦਾ ਇਹਨੇ ਹੀ ਕੁਛ ਕਰ ਦਿੱਤਾ, ਨੀ ਤੇ ਮੈਨੂੰ ਫਿਲਟਰ ਦੇ ਪਾਣੀ ਨਾਲ ਕੀ ਹੋਣਾ ਸੀ। ਗੁਰਮੀਤ ਵੱਲ ਜਾਨੀ ਆ। ਹਾਏ ਹਾਏ
ਆ ਪੰਮੋ ਦੀ ਮਾਂ ਕਿੱਧਰ ਦੌੜੀ ਆਉਣ ਡਈ ਆ?
ਹਾਏ, ਨੀ ਗੁਰਮੀਤ, ਮੈਨੂੰ ਜਾਣ ਦੇ ਮਾੜਾ ਜਿਹਾ, ਮੇਰੇ ਢਿੱਡ ਚ ਲੀਹ ਬੜੀ ਪੈਣ ਡਈ ਓ।
ਕਿੱਧਰ ਜਾਂਦੇ?
ਹਾਏ
ਬਾਥਰੂਮ ਵੇਲਾ ਨਹੀਂ ਹੈਗਾ।
ਨੀ ਗੁਰਮੀਤ, ਪਤਾ ਨੀ ਉਹ ਗੁਰਨਾਮ ਕਿਤੇ ਤਾਲਾ ਲਾ ਕੇ, ਤੈਨੂੰ ਪਤਾ ਸ਼ਦਾਈ ਤੇ ਹੈਗਾ, ਅੰਤਰੋਂ ਤਾਲਾ ਲਾ ਕੇ ਚਾਬੀ ਵੀ ਨਾਲ ਲੈ ਗਿਆ। ਮੈਨੂੰ ਹੋਣ ਦੇ ਦੋ ਮਿੰਟ।
ਭਾਵੇਂ ਸ਼ਦਾਈ ਆ, ਭਾਵੇਂ ਜਿੱਦਾਂ ਮਰਜ਼ੀ, ਪਰ ਮੈਂ ਆਪਣੇ ਬਾਥਰੂਮ 'ਚ ਨਹੀਂ ਜਾਣ ਦੇਣਾ। ਮੈਂ ਹੁਣੇ ਜੇ ਸਾਫ਼ ਕਰਕੇ ਬਾਹਰ ਨਿਕਲੀ ਤੇ ਕੀ ਗੱਲ, ਮੈਂ ਗੰਦਾ ਕਰਵਾ ਲਾਂ? ਚੱਲ ਚੱਲ ਵੇਖ।
ਨਹੀਂ, ਮੈਂ ਸਾਫ਼ ਵੀ ਕਰ ਜੂੰਗੀ, ਮੈਨੂੰ ਜਾ ਲੈਣ ਦੇ, ਪਰੇ ਜਾ।
ਨਹੀਂ, ਫ੍ਰੀ ਦਾ ਵੇਖ ਕੇ ਤੇ ਘੱਟ ਖਾਣਾ ਹੀ ਨਾ ਤੂੰ। ਇਹ ਨਹੀਂ ਕਿ ਉਹ ਫ੍ਰੀ ਮਿਲਣ ਡਿਆ ਵਾ ਬਗਾਨੇ ਘਰ ਆਣ ਕੇ ਤੇ ਮੈਂ ਲ- ਇੱਕੋ ਹੀ ਲੱਭ ਕਰ ਲਾਂ।
ਨਹੀਂ ਗੁਰਮੀਤ, ਗੱਲਾਂ ਮੈਨੂੰ ਬਾਅਦ ਚ ਸੁਣਾ ਲੈ, ਪਰੇ ਹੋ ਜਾ ਮਾੜਾ ਜਿਹਾ।
ਹੁਣ ਢਿੱਡ ਲੈ ਕੇ ਬਹਿ ਗਈ ਆ। ਗੱਲਾਂ ਤੇ ਜੇ ਸੁਣੀਆਂ ਹੀ ਨਹੀਂ ਆ, ਹੋਰ ਸੁਣ। ਪਹਿਲਾਂ ਮੇਰਾ ਲੱਖ ਰੁਪਇਆ ਕੱਢ, ਜਿਹੜੇ ਮੈਂ ਚਾਰ ਗੱਲਾਂ ਸੁਣਾ ਕੇ ਗਈ ਉਦਣ।
ਨੀ ਨੀ ਕੁੜੀਏ, ਨੀ ਲੱਖ ਦਾ ਵੀ ਭਾਵੇਂ ਦੋ ਲੱਖ ਲੈ ਲਈ, ਨੀ ਮੈਨੂੰ ਜਾ ਲੈਣ ਦੇ।
ਉਹ ਇੱਥੇ ਤੇ ਨਹੀਂ ਮੈਂ ਜਾਣ ਦੇਣਾ ਹੈਗਾ, ਪਹਿਲਾਂ ਤੂੰ ਪੈਸੇ ਕੱਢ ਮੇਰੇ।